ਕਿਸਾਨ ਵੀਰੋ, ਸਤਿ ਸ੍ਰੀ ਅਕਾਲ। Kudrati kheti kissan Gurmittar Singh। ਜਿਵੇਂ ਕਿ ਕਿਸਾਨ ਮੰਡੀ ਆ ਤੇ ਆਹ ਆਪਣਾ ਸਮਾਨ ਆ, ਕੇਲੇ ਨੇ, ਬੈਂਗਣ, ਸੋਏ ਤੇ ਆ ਮੂਲੀਆਂ ਨੇ, ਬਾਕੀ ਰੇੜੇ 'ਚ ਪਈਆਂ ਨੇ ਥੋੜੀ। ਇਹ ਜਿਹੜੀ ਕਿਸਾਨ ਮੰਡੀ ਆ, ਜੀ ਟੀ ਬੀ ਮਾਰਕੀਟ ਆ, ਖੰਨੇ ਬੱਸ ਸਟੈਂਡ ਦੇ ਨੇੜੇ ਲੱਗਦੀ ਆ ਤੇ ਉਰੇ ਜ਼ਿਆਦਾ ਆਈਲੈਟਸ ਵਾਲਿਆਂ ਦੇ ਦਫ਼ਤਰ ਨੇ, ਆ ਰੇਹੜੀਆਂ ਨੇ। ਤੇ ਮੰਡੀ ਤਕਰੀਬਨ ਸਵੇਰੇ ਚਾਰ ਵਜੇ ਤੋਂ ਸ਼ੁਰੂ ਹੋ ਕੇ ਸ਼ਾਮ ਤੱਕ ਚੱਲੀ ਜਾਂਦੀ ਆ। ਅਲੱਗ ਅਲੱਗ ਕਿਸਾਨਾਂ ਦੀਆਂ ਮੰਡੀਆਂ ਲੱਗੀਆਂ ਹੋਈਆਂ ਨੇ ਤੇ ਉਹਦੇ ਵਿੱਚ ਆਉਂਦੇ ਨੇ ਦੂਰੋਂ ਨੇੜਿਓਂ। ਤੇ ਮੰਡੀ ਇਹ ਦੂਰ ਤੱਕ ਲੱਗੀ ਹੋਈ ਆ। ਤੇ ਵਿੱਚੇ ਰੇਹੜੀਆਂ ਵਾਲੇ ਹੁੰਦੇ ਨੇ, ਉਸ ਤਰ੍ਹਾਂ ਚੱਲਦਾ ਰਹਿੰਦਾ।
ਉਹ ਕਿਉਂ ਤੂੰ ਅਮਰੀਕਾ ਨੂੰ ਭੇਜੀ ਜਾਂਦਾ ਇੱਥੋਂ?
ਕੋਈ ਨਹੀਂ, ਕੋਈ ਨਹੀਂ, ਸਤਿ ਗੱਲ ਜੀ, ਇਹ ਕਿਸਾਨ ਨੇ ਸਾਰੇ। ਕੋਈ ਨਹੀਂ। ਕੁਝ ਕਿਸਾਨ ਜਾ ਵੀ ਰਹੇ ਨੇ ਮੰਡੀ ਚੋਂ ਤੇ ਤਕਰੀਬਨ ਸਾਰਾ ਦਿਨ ਮੰਡੀ ਚੱਲਣ ਕਰਕੇ ਔਕਣ ਗਾਹਕ ਆਉਂਦਾ ਰਹਿੰਦਾ, ਜਾਂਦਾ ਰਹਿੰਦਾ।
ਠੀਕ ਆ ਯਾਰ, ਠੀਕ ਆ, ਨਹੀਂ ਚੱਲਣੇ। ਉਹ ਠੀਕ ਆ, ਕਰ ਲਿਹਾਜ਼ ਵੀ ਕਰਾ।
ਕਿਉਂਕਿ ਮੰਡੀ ਬਾਰਿਸ਼ ਦੇ ਟਾਈਮ ਲੰਘਣ ਕਰਕੇ ਮੰਡੀ ਥੋੜ੍ਹੀ ਜਿਹੀ ਜ਼ਿਆਦਾ ਕਿਸਾਨ ਨਹੀਂ ਆਏ, ਪਰ ਘੱਟ ਆਏ ਹੋਏ ਨੇ। ਪਰ ਫਿਰ ਵੀ ਇਹ ਮੰਡੀ ਸੋਹਣੀ ਚੱਲਦੀ ਆ। ਪ੍ਰਵਾਸੀ ਨੇ ਜਿੱਕਣ ਰੇਹੜੀਆਂ ਵਿੱਚ ਲੱਗੀਆਂ ਹੋਈਆਂ ਨੇ, ਉਸ ਤਰ੍ਹਾਂ ਇਹ ਮੰਡੀ ਚੱਲਦੀ ਰਹਿੰਦੀ ਆ। ਕਿਉਂਕਿ ਆਪਾਂ ਥੋੜ੍ਹੀ ਜਗ੍ਹਾ 'ਚ ਘੁੰਮੇ ਆ, ਉਸ ਕਰਕੇ ਆਪਾਂ ਬਾਕੀ ਗੱਲਬਾਤ ਬਾਅਦ ਚ ਕਰਦੇ ਹਾਂ। ਵੀਰੋ, ਇਹ ਖੰਨੇ ਦੀ ਕਿਸਾਨ ਮੰਡੀ ਆ, ਜੋ ਇੱਥੇ ਵਿੱਚ ਦੂਰੋਂ ਨੇੜਿਓਂ ਕਿਸਾਨ ਆਉਂਦੇ ਨੇ ਤੇ ਉਹ ਕਿਸਾਨਾਂ ਵੱਲੋਂ ਆਪਣੀ ਉਪਜ ਆਪ ਪੈਦਾ ਕਰਕੇ ਆਪ ਵੇਚੀ ਜਾਂਦੀ ਆ। ਮਤਲਬ ਬਹੁਤ ਸਾਰੇ ਕਿਸਾਨ ਨੇ ਜਿਹੜੇ ਬੜੀ ਮੰਡੀ ਚੋਂ ਖਰੀਦ ਵੀ ਲੈਂਦੇ ਨੇ ਜਾਂ ਉਸ ਤਰ੍ਹਾਂ ਦੇ ਲੋਕ ਹੁੰਦੇ ਨੇ, ਪਰ ਜ਼ਿਆਦਾਤਰ ਕਿਸਾਨ ਆਪਣੀ ਉਪਜ ਆਪ ਪੈਦਾ ਕਰਦੇ ਨੇ ਤੇ ਆਪ ਵੇਚਦੇ ਨੇ। ਤੇ ਜੋ ਗਾਹਕ ਹੈ ਉਹਨੂੰ ਇਹ ਗੱਲ ਦਾ ਖਾਸ ਫਾਇਦਾ ਹੋ ਜਾਂਦਾ ਵੀ ਉਹ ਇੱਕ ਤਾਂ ਕਿਸਾਨਾਂ ਤੋਂ ਸਿੱਧੀ ਫਸਲ ਲੈ ਲੈਂਦਾ, ਉਹਨੂੰ ਤਸੱਲੀ ਹੁੰਦੀ ਵੀ ਮੈਂ ਕਿਹੜੇ ਕਿਸਾਨ ਤੋਂ ਕੀ ਲਿਆ। ਜੇ ਆਪਾਂ ਕਿਤੇ ਬਾਹਰੋਂ ਖਰੀਦਦੇ, ਜਿਹਨੂੰ ਆਪਾਂ ਜਾਣਦੇ ਨਹੀਂ ਕਿਤੋਂ ਕੀ ਲਿਆ, ਤਾਂ ਉਹ ਚੀਜ਼ ਦੇ ਵਿੱਚ ਕੀ ਖਾਸੀਅਤ ਆ, ਕੀ ਉਹਦੀ ਤਾਜ਼ਗੀ ਆ ਜਾਂ ਕਿਸ ਤਰ੍ਹਾਂ ਦਾ ਉਹਨੇ ਪਾਣੀ ਵਰਤਿਆ। ਪਰ ਜਦੋਂ ਕਿਸਾਨ ਤੋਂ ਚੀਜ਼ ਖਰੀਦੀ ਜਾਂਦੀ ਆ ਤਾਂ ਉਹ ਮਤਲਬ ਇੱਕ ਸ਼ੁੱਧ ਤੇ ਤਾਜ਼ੀ ਹੋ ਸਕਦੀ ਹੈ, ਘੱਟੋ ਘੱਟ ਉਹਦੀ ਤਾਜ਼ਗੀ ਦੀ ਗਾਰੰਟੀ ਹੈਗੀ ਆ। ਜੋ ਹਰੀ ਕ੍ਰਾਂਤੀ ਹੈ ਜਾਂ ਜਿਸ ਤਰ੍ਹਾਂ ਦਾ ਉਪਜ ਪੈਦਾ ਹੋਈ ਆ, ਉਹ ਤਾਂ ਕਿਸਾਨ ਨੂੰ ਪਤਾ। ਪਰ ਜੋ ਗਾਹਕ ਦੀ ਖਾਸ ਗੱਲ ਆ ਵੀ ਗਾਹਕ ਤਕਰੀਬਨ ਇਹੀ ਕੋਸ਼ਿਸ਼ ਕਰਦਾ ਵੀ ਉਹਨੂੰ ਸਸਤੀ ਮਿਲੇ। ਪਰ ਜੇ ਆਪਾਂ ਦੇਖਿਆ ਜਾਵੇ ਤਾਂ ਆਪਾਂ ਨੂੰ ਘੱਟੋ ਘੱਟ ਸ਼ੁੱਧ ਤੇ ਵਧੀਆ ਭੋਜਨ ਪੈਦਾ ਕਰਨ ਲਈ ਕਿਸਾਨ ਦੀ ਮਦਦ ਕਰਨੀ ਪੈਣੀ ਹੈ। ਜੇ ਹੁਣ ਉਰੇ ਅਸੀਂ ਕਿਸਾਨ ਮੰਡੀ ਸਬਜ਼ੀ ਲੈ ਕੇ ਆਏ ਹਾਂ, ਪਰ ਉਰੇ ਇੱਕ ਆਮ ਸਿੱਧੇ ਸਾਦੇ ਢੰਗ ਨਾਲ ਵੇਚਿਆ ਜਾਂਦਾ, ਨਾ ਤਾਂ ਕੋਈ ਬੋਰਡ ਲਾਇਆ ਜਾਂਦਾ ਵੀ ਇਹ ਔਰਗੈਨਿਕ ਆ ਜਾਂ ਇਹ ਨੈਚੁਰਲ ਫਾਰਮਿੰਗ ਆ, ਕਿਉਂਕਿ ਕਈ ਇਹਦੇ ਵਿੱਚ ਬਰੀਕੀਆਂ ਨੇ ਜਿਹਦੀ ਗੱਲ ਆਪਾਂ ਕੈਮਰੇ 'ਤੇ ਨਹੀਂ ਕਰ ਸਕਦੇ। ਪਰ ਇਹਦਾ ਇਹ ਵੀ ਜ਼ਰੂਰ ਹੈ ਵੀ ਜਿਹੜੀ ਸਾਡੀ ਉਪਜ ਪੈਦਾ ਹੁੰਦੀ ਆ, ਗਰੀਬ ਆਦਮੀ ਤੱਕ ਵੀ ਪਹੁੰਚ ਸਕਦੀ ਆ। ਜਦੋਂ ਗਰੀਬ ਆਦਮੀ ਤੱਕ ਪਹੁੰਚੂ ਤਾਂ ਘੱਟੋ ਘੱਟ ਇਹ ਤਾਂ ਹੋਊਗਾ ਵੀ ਗਰੀਬ ਦਾ ਮੂੰਹ ਗੁਰੂ ਦੀ ਗੋਲਕ, ਅਸੀਂ ਉਹ ਭੋਜਨ ਸਾਰਿਆਂ ਤੱਕ ਪਹੁੰਚਦਾ ਕਰੀਏ ਜਿਹੜਾ ਸ਼ੁੱਧ ਤੇ ਤਾਜ਼ਾ ਹੋਵੇ। ਹੁਣ ਆਪਾਂ ਉਰੇ ਤਾਜ਼ੀ ਸਬਜ਼ੀ ਲੈ ਕੇ ਆਏ ਹਾਂ ਤੇ ਗਾਹਕ ਸਾਰਾ ਦਿਨ ਚੱਲੀ ਜਾਣੇ ਆ, ਸ਼ਾਮ ਤੱਕ ਜਿਹੜੇ ਆਰਾਮ ਨਾਲ ਵਿਕ ਜਾਂਦੀ ਹੈ। ਪਰ ਇਸ ਆਉਣ ਜਾਣ ਦੇ ਵਿੱਚ ਆਪਾਂ ਨੇ ਕਿਸੇ ਕਿਸਮ ਦਾ ਕੋਈ ਵੀ ਪੋਲਿਊਸ਼ਨ ਨਹੀਂ ਕੀਤਾ, ਨਾਨ ਪੋਲਿਊਸ਼ਨ ਢੰਗ ਨਾਲੇ ਪਹੁੰਚੇ ਹਾਂ ਤੇ ਖੁਦ ਖੁਦ ਦੀ ਜੋ ਮਿਹਨਤ ਕਰੀ ਆ, ਕਿਰਤ ਕਰੋ, ਉਸ ਢੰਗ ਨਾਲੇ ਪਹੁੰਚੇ ਹਾਂ। ਤੇ ਹੁਣ ਉਰੇ ਜਿੰਨੀ ਵੀ ਸਬਜ਼ੀ ਆ, ਜਿਹੋ ਜਿਹੀ ਕਿਸੇ ਨੇ ਖਰੀਦਣੀ ਆ, ਗਰੀਬ ਆਦਮੀ ਨੇ ਸਸਤੀ ਖਰੀਦਣੀ ਤਾਂ ਉਹ ਸਸਤੀ ਵੀ ਮਿਲ ਜਾਂਦੀ ਆ, ਜਿਹਨੂੰ ਜ਼ਿਆਦਾ ਲੱਗਦਾ ਵੀ ਕੋਈ ਵਧੀਆ ਲੱਗੇ ਕਿਸੇ ਕੋਲ, ਵਧੀਆ ਕੁਆਲਿਟੀ ਹੋਵੇ, ਮਹਿੰਗੀ ਚੀਜ਼ ਹੋਵੇ, ਉਸ ਤਰ੍ਹਾਂ ਦੀ ਉਪਜ ਵੀ ਉਹ ਖਰੀਦ ਸਕਦਾ। ਪਰ ਇਸ ਕਿਸਾਨ ਮੰਡੀ ਦੇ ਵਿੱਚ ਫਰੂਟ ਤੋਂ ਲੈ ਕੇ ਹਰੇਕ ਚੀਜ਼ ਮਿਲ ਜਾਂਦੀ ਹੈ, ਕੋਈ ਰੇਹੜੀਆਂ ਵਾਲੇ ਫਰੂਟ, ਪਿਆਜ਼ ਜਾਂ ਵੀ ਜੋ ਚੀਜ਼ ਨਹੀਂ ਹੈਗੀ ਉਹ ਵੀ ਮਿਲ ਜਾਂਦੀ ਆ। ਜੇ ਹੁਣ ਇਹਨਾਂ ਮੰਡੀਆਂ ਦੇ ਵਿੱਚ ਥੋੜ੍ਹੀ ਜਿਹੀ ਕਿਸਾਨਾਂ ਦੀ ਮਦਦ ਕੀਤੀ ਜਾਵੇ ਤਾਂ ਕੁਦਰਤੀ ਖੇਤੀ ਕਰਨ ਵਾਲੇ ਕਿਸਾਨਾਂ ਨੂੰ ਉਹਨਾਂ ਮੰਡੀਆਂ ਵਿੱਚੋਂ ਸ਼ਹਿਰ ਵਾਸੀ ਖਰੀਦਣਾ ਚਾਹਣ ਤਾਂ ਉਹਨਾਂ ਦੀ ਮਦਦ ਹੋ ਸਕਦੀ ਹੈ ਵੀ ਉਹ ਇਹਨਾਂ ਮੰਡੀਆਂ ਤੋਂ ਕਿਸਾਨਾਂ ਤੋਂ ਵਧੀਆ ਸਬਜ਼ੀ ਵੀ ਲਿਜਾ ਸਕਦੇ ਨੇ। ਜਿਹੜੀਆਂ ਘਰ ਦੀਆਂ ਹੋਰ ਲੋੜਾਂ ਨੇ ਉਹ ਆਪਣੇ ਬਾਜ਼ਾਰ 'ਚੋਂ ਇੱਕ ਥਾਂ ਤੋਂ ਮਿਲ ਜਾਂਦੀਆਂ ਨੇ। ਘੱਟੋ ਘੱਟ ਜੇ ਕਿਸਾਨਾਂ ਦੀ ਉਪਜ ਇਹਨਾਂ ਮੰਡੀਆਂ ਦੇ ਵਿੱਚ ਆਰਾਮ ਨਾਲ ਵਿਕਣ ਲੱਗਦੀ ਹੈ ਤਾਂ ਉਹਨਾਂ ਦੀ ਆਰਥਿਕ ਮਦਦ ਹੋਊਗੀ। ਹੁਣ ਜਿਹੜੀ ਅਸੀਂ ਉਪਜ ਲੈ ਕੇ ਆਏ ਆ, ਇਹ ਤਕਰੀਬਨ ਕੈਮੀਕਲ ਰੇਟ ਵਿਕ ਜਾਣੀ ਆ, ਕਿਉਂਕਿ ਜਿਹੜੇ ਸ਼ਹਿਰ ਵਾਸੀ ਨੇ ਉਹਨਾਂ ਨੂੰ ਬਹੁਤ ਵਾਰੀ ਦੱਸਿਆ ਵੀ ਸਬਜ਼ੀ ਲੈ ਕੇ ਆਉਣਾ, ਉਹਨਾਂ ਦੀ ਮੰਗ ਹੁੰਦੀ ਹੈ ਸਾਨੂੰ ਸਾਡੀ ਰਸੋਈ ਦੀਆਂ ਸਾਰੀਆਂ ਸਬਜ਼ੀਆਂ ਮਿਲਣ, ਸਾਰੀਆਂ ਉਪਜਾਂ ਮਿਲਣ, ਪਰ ਇੱਕ ਕਿਸਾਨ ਇੰਨੀਆਂ ਉਪਜਾਂ ਇਕੱਲਾ ਨਹੀਂ ਪੈਦਾ ਕਰ ਸਕਦਾ। ਜੇ ਜ਼ਿਆਦਾ ਕਿਸਾਨ ਜੁੜਨਗੇ, ਜ਼ਿਆਦਾ ਸ਼ਹਿਰ ਵਾਸੀ ਜੁੜਨਗੇ ਤਾਂ ਜ਼ਿਆਦਾ ਸਬਜ਼ੀਆਂ ਆਉਣਗੀਆਂ। ਹੁਣ ਥੋੜ੍ਹੀਆਂ ਸਬਜ਼ੀਆਂ ਖਾਤਰ ਜਿਨ੍ਹਾਂ ਨੂੰ ਦੱਸਦੇ ਆ ਉਹ ਨਹੀਂ ਆਉਂਦੇ, ਇਸ ਲਈ ਕਿਸਾਨ ਉੱਥੇ ਦਾ ਉੱਥੇ ਹੀ ਰਹਿ ਜਾਂਦਾ, ਕਿਉਂਕਿ ਉਹਨੂੰ ਮਤਲਬ ਨੇਚਰ ਦੀਆਂ ਔਰਗੈਨਿਕ ਸਬਜ਼ੀਆਂ ਕੁਦਰਤੀ ਖੇਤੀ ਦੀਆਂ ਪੈਦਾ ਕਰਕੇ ਆਪਣੇ ਆਮ ਰੇਟ 'ਤੇ ਵੇਚਣੀਆਂ ਪੈਂਦੀਆਂ ਨੇ, ਕਿਉਂਕਿ ਉਹਦੇ ਕੋਲ ਕੋਈ ਹੋਰ ਹੱਲ ਨਹੀਂ ਹੈਗਾ ਵੀ ਘਰ ਘਰ ਜਾ ਕੇ ਵੇਚਦੇ ਹਾਂ ਤਾਂ ਵੀ ਕਿਸਾਨ ਥੋੜ੍ਹੀਆਂ ਸਬਜ਼ੀਆਂ ਉਸ ਤਰ੍ਹਾਂ ਨਹੀਂ ਵੇਚ ਸਕਦਾ। ਸੋ ਜ਼ਰੂਰ ਹੈ, ਜ਼ਰੂਰਤ ਹੈ ਸਮਾਜ ਨੂੰ ਉਹਨਾਂ ਕਿਸਾਨਾਂ ਦੀ ਮਦਦ ਕੀਤੀ ਜਾਵੇ ਜਿਹੜੇ ਕੁਦਰਤੀ ਖੇਤੀ 'ਚੋਂ ਪਿੱਛੇ ਜਾ ਰਹੇ ਨੇ। ਮੇਰੇ ਬਹੁਤ ਸਾਰੇ ਦੋਸਤ ਮਿੱਤਰ ਇਹ ਖੇਤੀ ਛੱਡ ਚੁੱਕੇ ਨੇ। ਸੋ ਇੱਕ ਕਾਰਨ ਸੀਗਾ ਵੀ ਉਹਨਾਂ ਨੂੰ ਆਮ ਰੇਟ ਵੇਚਣੀ ਪੈਂਦੀ ਆ, ਪਰ ਇਹਦੇ ਵਿੱਚ ਅੜੇ ਰਹਿਣ ਲਈ ਬਹੁਤ ਜ਼ਰੂਰੀ ਆ, ਸੰਘਰਸ਼ ਕਰਨਾ ਪੈਂਦਾ। ਸੋ ਇਹਨਾਂ ਕਿਸਾਨ ਮੰਡੀਆਂ ਦੇ ਵਿੱਚ ਜੇ ਅਸੀਂ ਉਹੀ ਰੇਟ ਵੇਚਦੇ ਰਹੇ ਤਾਂ ਮੈਨੂੰ ਨਹੀਂ ਲੱਗਦਾ ਸਾਡੇ ਇਲਾਕੇ 'ਚ ਕੋਈ ਨਵਾਂ ਕਿਸਾਨ ਕੁਦਰਤੀ ਖੇਤੀ ਲਈ ਜੁੜੂਗਾ, ਕਿਉਂਕਿ ਇੱਕ ਜ਼ਹਿਰ ਮੁਕਤ ਭੋਜਨ ਕਰਨਾ, ਪੈਦਾ ਕਰਨਾ ਅਤੇ ਉਹਨੂੰ ਆਮ ਲੋਕਾਂ 'ਚ ਵੇਚਣਾ, ਜਿਹਨੂੰ ਇਹ ਵੀ ਨਹੀਂ ਪਤਾ ਹੁੰਦਾ ਮੈਂ ਔਰਗੈਨਿਕ ਖਰੀਦ ਰਿਹਾ, ਤਾਂ ਇਹ ਸਾਡੀ ਘਾਟ ਨਹੀਂ ਹੈਗੀ, ਇਹ ਸਮਾਜ ਦੀ ਘਾਟ ਹੈ, ਕਿਉਂਕਿ ਉਹ ਲੋਕ ਇਹਨਾਂ ਉਪਜਾਂ ਨੂੰ ਸਬਜ਼ੀਆਂ ਨਹੀਂ ਖਰੀਦ ਸਕੇ। ਸੋ ਇਹ ਕਿਸਾਨ ਮੰਡੀ ਦੇ ਵਿੱਚ ਆਪਾਂ ਨੇ ਆਪਣੀ ਜੋ ਵੀ ਫਸਲ ਲਿਆਂਦੀ ਆ ਉਹਨੂੰ ਵੇਚਿਆ, ਅਤੇ ਬਾਕੀ ਬਹੁਤ ਸਾਰੇ ਕਿਸਾਨ ਹੁੰਦੇ ਨੇ ਉਰੇ ਕਿਸਾਨ ਮੰਡੀ 'ਚ ਜਿਹੜੇ ਸਵੇਰੇ ਸਾਝਰੇ ਆਉਂਦੇ ਨੇ ਅਤੇ ਇਸ ਟਾਈਮ ਤੱਕ ਚਲੇ ਜਾਂਦੇ ਨੇ, ਕਿਉਂਕਿ ਇਹ ਮੈਂ ਸਾਝਰੇ ਆਉਂਦਾ ਤਾਂ ਉਹ ਸਮੇਂ ਜਗ੍ਹਾ ਨਹੀਂ ਮਿਲਦੀ। ਉਰੇ ਤਕਰੀਬਨ ਚਾਰ ਵਜੇ ਤੋਂ ਕਿਸਾਨ ਆਉਣੇ ਸ਼ੁਰੂ ਹੋ ਜਾਂਦੇ ਨੇ ਜਗ੍ਹਾ ਰੋਕਣ ਲਈ। ਹੁਣ ਤਕਰੀਬਨ ਆਪਣੇ ਇੱਕ ਡੇਢ ਦਾ ਟਾਈਮ ਹੈ ਅਤੇ ਇਹ ਟਾਈਮ ਤੱਕ ਬਹੁਤ ਸਾਰੇ ਕਿਸਾਨ ਚਲੇ ਗਏ। ਆ ਜਿਹੜੀ ਪਹਿਲੀ ਲਾਈਨ ਆ ਇਹਦੇ ਵਿੱਚ ਤਾਂ ਜਗ੍ਹਾ ਮਿਲਦੀ ਆ। ਹੋਰ ਬਹੁਤ ਸਾਰੀਆਂ ਬਰੀਕੀਆਂ ਹੁੰਦੀਆਂ ਨੇ, ਪਰ ਲੋੜ ਹੈ ਉਹਨਾਂ ਚੀਜ਼ਾਂ ਨਾਲ ਜੁੜਨ ਦੀ ਜਿਹੜੇ ਵਾਤਾਵਰਨ ਲਈ, ਸਿਹਤ ਲਈ ਵਧੀਆ ਹੋਣ। ਸੋ ਕਿਸਾਨ ਮੰਡੀ ਦੇ ਵਿੱਚ ਕਿਸਾਨਾਂ ਦਾ ਧੰਨਵਾਦ ਕਰਨਾ ਚਾਹੀਦਾ ਜਿਹੜੀ ਸ਼ੁੱਧ ਤੇ ਤਾਜ਼ੀਆਂ ਚੀਜ਼ਾਂ ਹਰੇਕ ਤਰ੍ਹਾਂ ਦੀ ਆਈਟਮ ਉਰੇ ਪਹੁੰਚਦੀ ਕਰਦੇ ਨੇ, ਉਹ ਵੀ ਘੱਟ ਰੇਟ 'ਤੇ ਘੱਟ ਰੇਟ 'ਤੇ ਵੇਚ ਰਹੇ ਨੇ। ਸੋ ਇਹ ਕਿਸਾਨ ਮੰਡੀ ਦੇ ਵਿੱਚ ਅੱਜ ਆਪਾਂ ਨੇ ਦੋਸਤਾਂ ਦੀ ਮੰਗ ਸੀ ਕਿ ਕਿਸਾਨ ਮੰਡੀ ਵੀ ਦਿਖਾਓ ਜਿੱਥੇ ਤੁਸੀਂ ਵੇਚਦੇ ਆ। ਸੋ ਉਸ ਤਰ੍ਹਾਂ ਦੀ ਰੌਣਕ ਹੈ, ਥੋੜ੍ਹੀ ਜਿਹੀ ਰੌਣਕ ਘੱਟ ਹੈ ਕਿਉਂਕਿ ਸਭਾ ਦੇ ਵਿੱਚ ਵੀ, ਲੰਗਰਾਂ ਦੇ ਵਿੱਚ ਵੀ ਕਿਸਾਨ ਗਏ ਹੋਏ ਨੇ, ਨਹੀਂ ਤਾਂ ਉਰੇ ਬਹੁਤ ਜ਼ਿਆਦਾ ਭੀੜ ਹੁੰਦੀ ਆ। ਸੋ ਸਾਰਿਆਂ ਦਾ ਧੰਨਵਾਦ ਜੀ, ਸਤਿ ਸ੍ਰੀ ਅਕਾਲ।